ਇੱਕ ਪਿੰਡ ਵਿੱਚ ਇੱਕ ਨਵੀਂ ਵਿਆਹੀ ਸਿੱਖ ਔਰਤ ਆਪਣੀ ਸੱਸ ਦੇ ਨਾਲ ਰਹਿੰਦੀ ਸੀ। ਸੱਸ ਦਾ ਸੁਭਾਅ ਥੋੜ੍ਹਾ ਕਰਕਸ਼ ਸੀ। ਉਹ ਛੋਟੇ-ਛੋਟੇ ਕੰਮਾਂ ਲਈ ਵੀ ਕੁੜੀ ਨੂੰ ਡਾਂਟ ਦਿੰਦੀ ਅਤੇ ਕਈ ਵਾਰ ਉਸ ਨੂੰ ਤਾਣੇ ਸੁਣਾਉਂਦੀ। ਪਰ ਉਹ ਸਿੱਖ ਕੁੜੀ ਗੁਰਬਾਣੀ ਵਿੱਚ ਡੁੱਬੀ ਰਹਿੰਦੀ ਸੀ। ਉਹ ਹਰ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੀ ਅਤੇ ਸੋਚਦੀ ਕਿ ਗੁਰਸਿੱਖ ਦਾ ਕੰਮ ਹੈ ਧੀਰਜ ਤੇ ਪਿਆਰ ਨਾਲ ਹਰ ਗੱਲ ਸਹਿਣਾ। ਇੱਕ ਦਿਨ ਸੱਸ ਬਿਮਾਰ ਹੋ ਗਈ। ਘਰ ਦੇ ਹੋਰ ਮੈਂਬਰ ਉਸ ਦੀ ਸੇਵਾ ਕਰਨ ਤੋਂ ਕਤਰਾਉਣ ਲੱਗੇ, ਪਰ ਉਹ ਨਵੀਂ ਵਹੁਟੀ ਬਿਨਾਂ ਕੋਈ ਸ਼ਿਕਵਾ ਕੀਤੇ ਸੱਸ ਦੀ ਪੂਰੀ ਸੇਵਾ ਕਰਨ ਲੱਗੀ। ਦਵਾਈ ਦੇਣੀ, ਖਾਣਾ ਬਣਾਉਣਾ, ਰਾਤ ਨੂੰ ਜਾਗਣਾ, ਉਸਨੇ ਸਭ ਕੁਝ ਪਿਆਰ ਨਾਲ ਕੀਤਾ। ਕੁਝ ਦਿਨਾਂ ਵਿੱਚ ਸੱਸ ਠੀਕ ਹੋ ਗਈ। ਉਸ ਦੇ ਦਿਲ 'ਚ ਬਹੁਤ ਪਛਤਾਵਾ ਹੋਇਆ। ਉਹ ਸੋਚਣ ਲੱਗੀ, ਜਿਸ ਨੂੰ ਮੈਂ ਹਮੇਸ਼ਾ ਤਾਣੇ ਦਿੰਦੀ ਰਹੀ, ਉਹੀ ਮੇਰੀ ਸਭ ਤੋਂ ਵੱਡੀ ਸਹਾਇਕ ਬਣੀ। ਸੱਸ ਨੇ ਵਹੁਟੀ ਨੂੰ ਗਲੇ ਲਾ ਕੇ ਕਿਹਾ, ਮੈਨੂੰ ਮਾਫ਼ ਕਰ ਦੇ, ਤੂੰ ਸੱਚਮੁੱਚ ਗੁਰੂ ਦੀ ਸਿੱਖ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰਬਾਣੀ ਦੇ ਅਮਲ ਨਾਲ ਪਿਆਰ, ਧੀਰਜ ਅਤੇ ਸੇਵਾ ਦੁਆਰਾ ਸਭ ਤੋਂ ਕਰਕਸ਼ ਦਿਲ ਵੀ ਪਿਘਲ ਸਕਦਾ ਹੈ।